ਅੰਮ੍ਰਿਤਸਰ ਕੰਪਨੀ ਬਾਗ ਵਿਖੇ ਸਫਾਈ ਮੁਹਿੰਮ ਦੇ ਤਹਿਤ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਅਤੇ ਉਹਨਾਂ ਨੇ ਆਖਿਆ ਕਿ ਕੰਪਨੀ ਬਾਗ ਵਿੱਚ ਹਜ਼ਾਰਾਂ ਹੀ ਲੋਕ ਰੋਜ਼ਾਨਾ ਸੈਰ ਕਰਨ ਵਾਸਤੇ ਆਉਂਦੇ ਹਨ, ਇਸ ਕਰਕੇ ਇਹ ਸਫਾਈ ਮੁਹਿੰਮ ਕੀਤੀ ਗਈ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਸਫਾਈ ਮੁਹਿੰਮ ਜਾਰੀ ਰਹੇਗੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜਿਹੜੇ ਲੋਕ ਸੈਰ ਕਰਨ ਆਉਂਦੇ ਹਨ ਅਤੇ ਪੰਛੀਆਂ ਨੂੰ ਦਾਣਾ ਪਾਉਂਦੇ ਹਨ, ਉਹ ਇੱਕ ਜਗ੍ਹਾ ਤੇ ਹੀ ਪੰਛੀਆਂ ਨੂੰ ਦਾਣਾ ਪਾਉਣ। ਥਾਂ-ਥਾਂ ਤੇ ਦਾਣਾ ਪਾਉਣ ਨਾਲ ਕੰਪਨੀ ਬਾਗ ਵਿੱਚ ਚੂਹਿਆਂ ਦੀ ਭਰਮਾਰ ਵੱਧਦੀ ਜਾ ਰਹੀ ਹੈ, ਜਿਸ ਨਾਲ ਉਹ ਹਰੇ ਭਰੇ ਦਰਖਤਾਂ ਦਾ ਨੁਕਸਾਨ ਕਰ ਰਹੇ ਹਨ। ਇਸ ਮੌਕੇ ਉਹਨਾਂ ਦੇ ਨਾਲ sanitary inspector Malkit Singh, doctor Yogesh Arora, Amandeep ਵੀ ਮੌਜੂਦ ਸਨ।
ਅੱਜ ਸਾਡੀ ਕਾਰਪੋਰੇਸ਼ਨ ਵੱਲੋਂ ਇਸ ਜਿਹੜਾ ਕੰਪਨੀ ਬਾਗ ਹੈ, ਜਿੱਥੇ ਮੇਰਾ ਖਿਆਲ ਹਜ਼ਾਰਾਂ ਲੋਕ ਜਿਹੜੇ ਸਵੇਰੇ ਸ਼ਾਮ ਸੈਰ ਕਰਨ ਆਉਂਦੇ ਆ, ਸੋ ਇੱਥੇ ਅੱਜ ਜਿਹੜੀ ਆ ਸੜਕਾਂ ਬਣਵਾ ਦਿੱਤੀਆਂ ਗਈਆਂ ਸਨ। ਜਿੱਥੇ ਜਿੱਥੇ ਸਫਾਈ ਦੀ ਪ੍ਰੋਬਲਮ ਸੀ, ਅੱਜ ਸਫਾਈ ਦੀ ਡਰਾਈਵ ਵੀ ਅੱਜ ਕੀਤੀ ਅਸੀਂ ਆ ਗਏ। ਔਰ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਕੰਪਨੀ ਐਸੀ ਲਿਆਉਣ ਲਈ ਕਿ ਜਿਹੜੀ ਹਰ ਟਾਈਮ ਜਿਹੜੀ ਇੱਥੇ ਆਪਣੇ ਮੁਲਾਜ਼ਮ ਜਿਹੜੀ ਮੁਹੱਈਆ ਰੱਖੇਗੀ ਔਰ ਸਾਫ਼ ਸਫਾਈ ਜਿਹੜੀ ਤਿੰਨ ਤਿੰਨ ਸ਼ਿਫਟਾਂ ਦੇ ਵਿੱਚ ਹੋਏਗੀ। ਇੱਕ ਤੁਹਾਡੇ ਰਾਹੀਂ ਮੈਂ ਬੇਨਤੀ ਕਰਦਾ ਕਿ ਜਿਹੜੇ ਪੰਛੀਆਂ ਨੂੰ ਦਾਣਾ ਵਗੈਰਾ ਜਿਹੜਾ ਕੰਪਨੀ ਬਾਗ ਜਗ੍ਹਾ ਜਗ੍ਹਾ ਪਾਉਂਦੇ ਨੇ, ਉਹ ਇੱਕ ਪਲੇਟਫਾਰਮ ਬਣਿਆ ਜਿਹੜੀ ਠੰਡੀ ਖੂਹੀ ਦੇ ਸਾਹਮਣੇ ਐਂਟਰੀ ਦੇ ਨਾਲ। ਬੇਨਤੀ ਆ, ਅਪੀਲ ਹੈ ਕਿ ਇੱਕੋ ਜਗ੍ਹਾ ਪਾਉਣ, ਤਾਂ ਕਿ ਜਗ੍ਹਾ ਜਗ੍ਹਾ ਦੇ ਪਾਉਣ ਨਾਲ ਕਾਫੀ ਜਿਹੜੇ ਦਰਖਤ ਜਿਹੜੇ ਨੇ ਚੂਹੇ ਆਉਣ ਕਰਕੇ ਖਰਾਬ ਹੁੰਦੇ ਨੇ।